ਮੈਂ ਗਗਨਦੀਪ ਕੌਰ, Vice Principal, Shivalik Distinguished Senior Secondary School, Batala, ਆਪ ਸਭ ਜੀ ਨੂੰ ਆਪਣੇ ਸਕੂਲ ਵੱਲੋਂ, ਮੈਨੇਜਮੈਂਟ ਵੱਲੋਂ ਦਿਵਾਲੀ ਦੀਆਂ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਅਤੇ ਉਮੀਦ ਕਰਦੀ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਿਵਾਲੀ ਜਿਹੜੀ ਹੈ ਪੋਲਿਊਸ਼ਨ ਰਹਿਤ ਮਨਾਈ ਜਾਵੇ, ਤਾਂ ਜੋ ਇਸ ਤਿਉਹਾਰ ਨੂੰ ਅਸੀਂ ਸਹੀ ਤਰੀਕੇ ਨਾਲ ਮਨਾ ਸਕੀਏ। ਆਪਣੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਵੀ ਮੈਂ ਆਪ ਇਲਾਕਾ ਨਿਵਾਸੀਆਂ ਨੂੰ ਦਿਵਾਲੀ ਦੀ ਹਾਰਦਿਕ ਵਧਾਈ ਦਿੰਦੀ ਹਾਂ। ਇਸ ਵਾਰ ਵੀ ਸਾਡੇ ਸਕੂਲ ਦੇ ਬੱਚਿਆਂ ਨੇ ਦਿਵਾਲੀ ਵਿੱਚ ਬਹੁਤ ਰੁਚੀ ਦਿਖਾਈ ਹੈ ਅਤੇ ਸਕੂਲ ਦੀ ਹਰ ਇੱਕ ਕਲਾਸ ਨੂੰ ਬਹੁਤ ਸੋਹਣਾ ਡੈਕੋਰੇਟ ਕੀਤਾ ਹੈ, ਬਹੁਤ ਮਿਹਨਤ ਕੀਤੀ ਹੈ। ਮੈਂ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਵਿਦਿਆਰਥੀਆਂ ਨੇ ਦਿਵਾਲੀ ਲਈ ਮਿਹਨਤ ਕੀਤੀ ਹੈ, ਦਿਵਾਲੀ ਦੇ ਵਿੱਚ ਚਾਰ ਚੰਦ ਲਗਾਏ ਨੇ, ਇਸ ਤਰ੍ਹਾਂ ਹਰ ਸਾਲ ਹੀ ਦਿਵਾਲੀ ਧੂਮ-ਧਾਮ ਨਾਲ ਮਨਾਉਂਦੇ ਰਹਿਣ ਅਤੇ ਇਸੇ ਤਰ੍ਹਾਂ ਹੀ ਆਪਣੇ ਸਕੂਲ ਦੀ ਸ਼ਾਨ ਨੂੰ ਵਧਾਉਂਦੇ ਰਹਿਣ। ਧੰਨਵਾਦ।